ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM art channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਸੋਹਣਾ ਡਿਜ਼ਾਈਨ ਲੈ ਕੇ, ਤੇ ਇਹ ਡਿਜ਼ਾਈਨ ਜਿਹੜਾ ਬਹੁਤ ਹੀ ਸੌਖਾ ਤੇ ਸਿੰਪਲ ਡਿਜ਼ਾਈਨ ਆ। ਸਿੰਪਲ ਸੋਬਰ ਕਿਸੇ ਵੀ ਕੋਟੀ ਸਵੈਟਰ ਤੇ ਤੁਸੀਂ ਇਸ ਨੂੰ ਬਣਾ ਸਕਦੇ ਜੇ। 7-7 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ ਤੇ 4 ਕੁੰਡੇ ਜਿਹੜੇ ਉਹ ਵਾਧੂ ਪਾਉਣੇ ਨੇ। ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ ਤੇ 8 ਸਲਾਈਆਂ ਦਾ ਟੋਟਲ ਡਿਜ਼ਾਈਨ ਹੈ। 8 ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਏਗਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਹਰ ਤਰ੍ਹਾਂ ਦੇ ਕੋਟੀ ਸਵੈਟਰ ਤੇ ਡਿਜ਼ਾਈਨ ਜਿਹੜਾ ਪੈ ਜਾਏਗਾ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਡਿਜ਼ਾਈਨ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਕਿਵੇਂ ਦਾ ਲੱਗਾ ਹੈ, ਤੇ ਅਗਲੀ ਵੀਡੀਓ ਵੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਦਬਾਉਣਾ ਤਾਂ ਕਿ ਨਵੀਆਂ ਜਿਹੜੀਆਂ ਵੀਡੀਓ ਜਦੋਂ ਵੀ ਅਪਲੋਡ ਕਰੀਏ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ 2 ਕੁੰਡੇ ਉਲਟੇ ਬਣਾਵਾਂਗੇ। ਹੁਣ ਧਾਗਾ ਇੱਧਰ ਹੀ ਰੱਖਣਾ ਆ, 3 ਕੁੰਡੇ ਇਸ ਤਰ੍ਹਾਂ ਕਰਕੇ ਇਕੱਠੇ ਲੈਣੇ ਆ। 3 ਕੁੰਡਿਆਂ ਨੂੰ ਪਹਿਲਾਂ ਉਲਟਾ ਬੁਣ ਲਿਆ ਇਸ ਤਰੀਕੇ ਦੇ ਨਾਲ, ਇਕੱਠਿਆਂ ਨੂੰ ਪਹਿਲਾਂ ਉਲਟਾ ਬੁਣ ਲਿਆ, ਧਾਗਾ ਇਸ ਤਰ੍ਹਾਂ ਘੁਮਾ ਕੇ ਸਿਲਾਈ ਦੇ ਉੱਪਰ ਇੱਕ ਵਾਰੀ ਦੁਬਾਰਾ ਬੁਣ ਲੈਣਾ। ਹੁਣ ਧਾਗਾ ਪਿੱਛੇ ਕਰਕੇ 2 ਕੁੰਡੇ ਸਿੱਧੇ, ਇਹੀ 7 ਕੁੰਡੇ ਫਿਰ ਰਿਪੀਟ ਕਰਾਂਗੇ। 2 ਕੁੰਡੇ ਉਲਟੇ, ਫਿਰ 3 ਤੋਂ 3 ਕਰਾਂਗੇ, ਫਿਰ 2 ਸਿੱਧੇ, ਧਾਗਾ ਆਪਣੀ ਵਾਲੀ ਸਾਈਡ, 2 ਕੁੰਡੇ ਉਲਟੇ। ਹੁਣ ਧਾਗਾ ਇੱਧਰ ਸਾਈਡ ਹੀ ਰਹੇਗਾ। 3 ਕੁੰਡਿਆਂ ਨੂੰ ਇਸ ਤਰ੍ਹਾਂ ਕਰਕੇ ਇਕੱਠੇ ਪਹਿਲਾਂ ਬੁਣ ਲੈਣਾ, ਫਿਰ ਜਾਲੀ ਪਾ ਲੈਣੀ, ਫਿਰ ਇੱਕ ਵਾਰੀ ਦੁਬਾਰਾ ਬੁਣ ਦੇਣਾ। ਧਾਗਾ ਪਿੱਛੇ ਕਰਕੇ 2 ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਲਾਸਟ ਤੇ 2 ਕੁੰਡੇ ਫਿਰ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਪਹਿਲੀ ਸਿਲਾਈ ਬਣ ਗਈ। ਹੁਣ ਦੂਸਰੀ ਸਿਲਾਈ ਉਲਟੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਕੇ 2 ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, 5 ਕੁੰਡੇ ਉਲਟੇ, 2, 3, 4 ਤੇ 5, 5 ਕੁੰਡੇ ਉਲਟੇ, ਧਾਗਾ ਪਿੱਛੇ, 2 ਕੁੰਡੇ ਸਿੱਧੇ, 1 ਤੇ 2, ਧਾਗਾ ਆਪਣੀ ਵਾਲੀ ਸਾਈਡ, 5 ਕੁੰਡੇ ਉਲਟੇ, 1, 2, 3, 4 ਤੇ 5, ਧਾਗਾ ਪਿੱਛੇ, 2 ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਲਾਸਟ ਕੁੰਡਾ ਉਲਟਾ। ਇਸ ਤਰ੍ਹਾਂ ਕਰਕੇ ਦੂਸਰੀ ਸਿਲਾਈ ਬਣ ਗਈ। ਹੁਣ ਆ ਗਿਆ ਤੀਸਰੀ ਸਿਲਾਈ ਦੇ ਵੀ ਧਿਆਨ ਨਾਲ ਵੇਖਣੀ ਤੁਸੀਂ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ, 2 ਕੁੰਡੇ ਉਲਟੇ ਬਣਾਵਾਂਗੇ, ਧਾਗਾ ਬੈਕ ਸਾਈਡ ਤੇ ਕਰਾਂਗੇ, 5 ਕੁੰਡੇ ਸਿੱਧੇ, 1, 2, 3, 4, 5, ਧਾਗਾ ਆਪਣੀ ਵਾਲੀ ਸਾਈਡ, 2 ਕੁੰਡੇ ਉਲਟੇ। ਪੂਰੀ ਸਿਲਾਈ ਇਸੇ ਤਰ੍ਹਾਂ ਬਣੇਗੀ, 2 ਉਲਟੇ, 5 ਸਿੱਧੇ।
ਦੋ ਕੁੰਡੇ ਫਿਰ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ। ਚੌਥੀ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ। ਜਿਵੇਂ ਆਪਾਂ ਦੂਸਰੀ ਸਿਲਾਈ ਬਣਾਈ ਸੀ, ਸੇਮ ਉਵੇਂ ਹੀ ਸਾਡੀ ਚੌਥੀ ਸਿਲਾਈ ਵੀ ਬਣਨੀ ਆ। ਉਲਟੀਆਂ ਸਿਲਾਈਆਂ ਇਹਦੇ ਵਿੱਚ ਸੇਮ ਸੇਮ ਹੀ ਬਣਨੀਆਂ। ਜਿਹੜੇ ਕੁੰਡੇ ਉਲਟੇ ਨੇ ਉਹਨਾਂ ਨੇ ਉਲਟੇ ਬਣਨਾ, ਜਿਹੜੇ ਕੁੰਡੇ ਸਿੱਧੇ ਨੇ ਉਹਨਾਂ ਨੇ ਸਿੱਧੇ ਬਣਨਾ। ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਤੁਸੀਂ ਉਲਟਾ ਬਣਾ ਲੈਣਾ। ਚਾਰ ਸਿਲਾਈਆਂ ਬਣ ਗਈਆਂ। ਹੁਣ ਪੰਜਵੀਂ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਪਹਿਲਾਂ ਉਲਟੇ ਬਣਾਉਣੇ ਆ। ਧਾਗਾ ਬੈਕ ਸਾਈਡ ਤੇ ਕਰਕੇ ਦੋ ਕੁੰਡੇ ਸਿੱਧੇ ਬਣਾਵਾਂਗੇ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਆ ਤਿੰਨ ਕੁੰਡੇ ਲਵਾਂਗੇ ਤੇ ਤਿੰਨਾਂ ਨੂੰ ਇਸ ਤਰ੍ਹਾਂ ਇਕੱਠੇ ਉਲਟਾ ਪਹਿਲਾਂ ਬੁਣਨਾ ਆ। ਫਿਰ ਧਾਗਾ ਘੁਮਾ ਕੇ ਜਾਲੀ ਪਾ ਲੈਣੀ ਤੇ ਇੱਕ ਵਾਰੀ ਫੇਰ ਉਲਟਾ ਬਣਾ ਦੇਣਾ। ਹੁਣ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡਿਆਂ ਨੂੰ ਇਸ ਤਰ੍ਹਾਂ ਕਰਕੇ ਇਕੱਠੇ ਬੁਣ ਲੈਣਾ। ਫਿਰ ਧਾਗਾ ਘੁਮਾ ਕੇ ਜਾਲੀ ਪਾ ਲੈਣੀ, ਫਿਰ ਇੱਕ ਵਾਰੀ ਬੁਣ ਲੈਣਾ, ਫਿਰ ਦੋ ਕੁੰਡੇ ਉਲਟੇ, ਲਾਸਟ ਤੇ ਇੱਕ ਕੁੰਡਾ ਸਿੱਧਾ। ਪੰਜਵੀਂ ਸਿਲਾਈ ਬਣ ਗਈ। ਹੁਣ ਆ ਗਏ ਹਾਂ ਛੇਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਕੇ ਦੋ ਕੁੰਡੇ ਸਿੱਧੇ, ਫਿਰ ਪੰਜ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ। ਉਲਟੀਆਂ ਸਿਲਾਈਆਂ ਹਰ ਵਾਰ ਇੱਦਾਂ ਹੀ ਬਣਨੀਆਂ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਸੱਤਵੀਂ ਸਿਲਾਈ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕੀਤਾ, ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ, ਪੰਜ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, ਦੋ ਕੁੰਡੇ ਫੇਰ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਸੱਤਵੀਂ ਸਿਲਾਈ ਬਣ ਗਈ। ਹੁਣ ਆ ਗਏ ਅੱਠਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਫਿਰ 2 ਕੁੰਡੇ ਸਿੱਧੇ, ਫਿਰ 5 ਉਲਟੇ, 2 ਸਿੱਧੇ। ਇਹ ਡਿਜ਼ਾਈਨ ਦੀ ਸਾਡੀ 8ਵੀਂ ਸਿਲਾਈ ਬਣ ਗਈ ਤੇ 8 ਸਿਲਾਈਆਂ ਦਾ ਡਿਜ਼ਾਈਨ ਹੈ। ਇਹੀ 8 ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ ਤੇ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਣਾ। ਤੁਹਾਨੂੰ ਜ਼ਿਆਦਾ ਬਣਿਆ ਹੋਇਆ ਦਿਖਾਉਂਦੀ ਹਾਂ। ਇਹ ਵੇਖੋ, 8 ਸਿਲਾਈਆਂ ਅਸੀਂ ਜਦੋਂ ਰਿਪੀਟ ਕਰਦੇ ਜਾਣਾ ਹੈ ਤਾਂ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦਾ ਬਣ ਕੇ ਰੈਡੀ ਹੁੰਦਾ ਜਾਣਾ ਹੈ। ਬਹੁਤ ਹੀ ਸੌਖਾ ਤੇ ਸਿੰਪਲ ਸੋਬਰ ਡਿਜ਼ਾਈਨ ਹੈ। ਤੁਸੀਂ ਕਿਸੇ ਵੀ ਕਲਰ ਤੇ ਬਣਾ ਸਕਦੇ ਜੇ, ਬਹੁਤ ਹੀ ਪਿਆਰਾ ਲੱਗੇਗਾ ਤੇ ਬਹੁਤ ਆਸਾਨੀ ਨਾਲ ਬਣ ਵੀ ਜਾਏਗਾ। ਤੇ ਉਲਟੀ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਬਣੇਗਾ। ਬਿਲਕੁਲ ਸਿੰਪਲ ਸੌਖਾ ਡਿਜ਼ਾਈਨ ਹੈ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।